ਉਹਦੇ ਪਿੰਡ ਦੀਆਂ ਮੇਰੇ ਪਿੰਡ ਦੀਆਂ ਰਾਵਾਂ ਇੱਕ ਰਹੀਆਂ, ਕੁਝ ਸਾਲਾਂ ਲਈ ਦੋਵਾਂ ਦੀਆਂ ਸਾਵਾਂ ਇੱਕ ਰਹੀਆਂ। ਅੱਜ ਕੱਲ੍ਹ ਉਹ ਮੈਨੂੰ ਕਹਿੰਦੀ, ਤੇਰੀ ਮਾਂ ਤਾਂ ਕਿਵੇਂ ਆ? ਹਾਏ, ਇੱਕ ਟਾਈਮ ਸੀ ਜਦ ਸਾਡੀਆਂ ਮਾਵਾਂ ਇੱਕ ਰਹੀਆਂ। ਹਾਏ, ਕਿੰਨਾ ਕੁਝ ਹੀ ਬਦਲ ਗਿਆ ਉਹਦੇ ਪਾਏ ਚੂੜੇ ਤੋਂ, ਨਿਖਾਰ ਸਾਰਾ ਹੀ ਉਤਰ ਗਿਆ ਪਿਆਰ ਦੇ ਰੰਗ ਹਾਏ ਗੂੜੇ ਤੋਂ। ਉਹ ਕਹਿੰਦੀ, ਅਸੀਂ ਰੱਬ ਦੇ ਘਰ ਦੋਵੇਂ ਡੇਲੀ ਜਾਂਦੇ ਆਂ। ਹਾਏ, ਉਹਦੀਆਂ ਮੇਰੀਆਂ ਕਦੇ ਸੀ ਦੁਆਵਾਂ ਇੱਕ ਰਹੀਆਂ। ਉਹਦੇ ਪਿੰਡ ਦੀਆਂ ਮੇਰੇ ਪਿੰਡ ਦੀਆਂ ਰਾਵਾਂ ਇੱਕ ਰਹੀਆਂ, ਕੁਝ ਸਾਲਾਂ ਲਈ ਦੋਵਾਂ ਦੀਆਂ ਸਾਵਾਂ ਇੱਕ ਰਹੀਆਂ। ਅੱਜ ਕੱਲ੍ਹ ਉਹ ਮੈਨੂੰ ਕਹਿੰਦੀ, ਤੇਰੀ ਮਾਤਾ ਕਿਵੇਂ ਆ? ਹਾਏ, ਇੱਕ ਟਾਈਮ ਸੀ ਜਦ ਸਾਡੀਆਂ ਮਾਵਾਂ ਇੱਕ ਰਹੀਆਂ।